ਵਿਸ਼ਵਾਰਤਾ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵਧ ਗਈਆਂ ਨੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਚਰਨਜੀਤ ਚੰਨੀ ਦੇ ਖਿਲਾਫ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ ਇਹ ਕਾਰਨ ਦੱਸੋ ਨੋਟਿਸ ਚਰਨਜੀਤ ਸਿੰਘ ਚੰਨੀ ਦੀ ਗਿੱਦੜਬਾਹ ਦੇ ਵਿੱਚ ਚੌੜ ਪ੍ਰਚਾਰ ਦੌਰਾਨ ਕੀਤੀ ਗਈ ਇੱਕ ਤਕਰੀਰ ਦੇ ਮਾਮਲੇ ਦੇ ਵਿੱਚ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਿਹੜਾ ਹੈ ਉਹ ਇੱਕ ਮੁਹਾਵਰੇਦਾਰ ਭਾਸ਼ਾ ਦਾ ਇਸਤੇਮਾਲ ਕਰਦੇ ਹੋਏ ਇੱਕ ਉਦਾਹਰਨ ਦੇ ਰਹੇ ਨੇ ਜਿਸ ਦੇ ਵਿੱਚ ਉਹਨਾਂ ਨੇ ਕੁਝ ਸ਼ਬਦਾਂ ਦਾ ਇਸਤੇਮਾਲ ਕੀਤਾ ਜਿਨ੍ਹਾਂ ਸ਼ਬਦਾਂ ਨੂੰ ਲੈ ਕੇ ਕਈ ਵਿਅਕਤੀਆਂ ਵੱਲੋਂ ਇਤਰਾਜ਼ ਜਾਰੀ ਕੀਤਾ ਗਿਆ ਇਸ ਪੂਰੇ ਮਾਮਲੇ ਨੂੰ ਲੈ ਕੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਮੋਟੋ ਲਿਆ ਗਿਆ ਆਪਣੇ ਪੱਧਰ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ ਇਸ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਭਾਸ਼ਾ ਹੈ ਉਹ ਅਪੱਤੀ ਜਨਕ ਹੈ ਮਹਿਲਾਵਾਂ ਦੇ ਲਈ ਸਨਮਾਨਜਨਕ ਭਾਸ਼ਾ ਨਹੀਂ ਹੈ ਮਹਿਲਾਵਾਂ ਦਾ અપਮਾਨ ਕੀਤਾ ਗਿਆ ਇਸ ਭਾਸ਼ਾ ਦੇ ਵਿੱਚ ਇਸ ਕਰਕੇ ਚਰਨਜੀਤ ਸਿੰਘ ਚੰਨੀ ਨੂੰ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਤੁਹਾਨੂੰ ਸਭ ਤੋਂ ਪਹਿਲਾਂ ਚੇਅਰਪਰਸਨ ਰਾਜਲਾਲੀ ਗਿੱਲ ਦੀ ਉਹ ਬਿਆਨ ਸੁਣਾ ਦਿੰਦੇ ਆ ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਾਰਵਾਈ ਦੀ ਗੱਲ ਕਹੀ ਹੈ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਉਸ ਨੋਟਿਸ ਬਾਰੇ ਦੱਸਿਆ ਕਿ ਕਿਉਂ ਇਹ ਨੋਟਿਸ ਜਾਰੀ ਕੀਤਾ ਗਿਆ ਤੇ ਚਰਨਜੀਤ ਸਿੰਘ ਚੰਨੀ ਵੱਲੋਂ ਕਿਹੜੀ ਗਲਤ ਭਾਸ਼ਾ ਦਾ ਇਸਤੇਮਾਲ ਕੀਤਾ ਗਿਆ ਜਿਸ ਕਾਰਨ ਇਹ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਹੈ ਸਭ ਤੋਂ ਪਹਿਲਾਂ ਰਾਜ ਲਾਲੀ ਗਿੱਲ ਦੀ ਇਹ ਬਿਆਨ ਸੁਣਾ ਦਿੰਨੇ ਆ ਤੁਹਾਨੂੰ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਉਹ ਵੀਡੀਓ ਵੀ ਦਿਖਾ ਦਿੰਨੇ ਆ ਜਿਸ ਵੀਡੀਓ ਦੇ ਵਿੱਚ ਚਰਨਜੀਤ ਸਿੰਘ ਚੰਨੀ ਅਜੇ ਹੀ ਪਾਸ਼ਾ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਜਿਸ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦੇਖੋ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹ ਸਾਰਿਆਂ ਨੇ ਦੇਖੀ ਆ ਪੜ੍ਹੀ ਵੀ ਆ ਸਾਰਿਆਂ ਨੇ। ਲੇਕਿਨ ਗੱਲ ਇਹ ਹੈਗੀ ਆ ਕਿ ਮੁੱਖ ਮੰਤਰੀ ਜਿਹੜੇ ਸਾਡੇ ਸਾਬਕਾ ਹੈਗੇ ਨੇ ਚੰਨੀ ਸਾਹਿਬ ਜੀ ਇਹਨਾਂ ਦੀ ਇੱਕ ਆਦਤ ਹੀ ਬਣ ਚੁੱਕੀ ਹੈ। ਇਹਨਾਂ ਦੀ ਸੋਚ ਤੇ ਇਹਨਾਂ ਦੀ ਜਿਹੜੀ ਗਲਤ ਕਾਰਨਾ ਜਿਹੜੀ ਮਹਿਲਾਵਾਂ ਦੇ ਬਾਰੇ ਬਣੀ ਹੋਈ ਏ ਇਹ ਅੱਜ ਨਵੀਂ ਨਹੀਂ ਹੈਗੀ ਬਹੁਤ ਪੁਰਾਣੀ ਹੈ ਕਦੇ ਕਿਸੇ ਮਹਿਲਾਵਾਂ ਨੂੰ ਗਲਤ ਤਰੀਕੇ ਨਾਲ ਹੱਥ ਲਾ ਲਿਆ ਕਦੇ ਤੁਸੀਂ ਪਬਲਿਕ ਦੇ ਅੰਦਰ ਕਿਸੇ ਦੀ ਠੋਡੀ ਤੇ ਹੱਥ ਲਾ ਕੇ ਬਾਅਦ ਚੋ ਕਹਾਏ ਉਹ ਆਪਣੀ ਮਾਫੀ ਮੰਗ ਲਈ ਅੱਜ ਜਿਹੜਾ ਇਹਨਾਂ ਦਾ ਹੋਰ ਨਵਾਂ ਕਾਰਨਾਮਾ ਹੈਗਾ ਉਹ ਹੈਗਾ ਕਿਦਦਰ ਬਾਅਦ ਜਾ ਕੇ ਜਦੋਂ ਇਹਨਾਂ ਨੇ ਚੋਣ ਪ੍ਰਚਾਰ ਅਮਰਤਾਜੀਤ ਲਈ ਕਰਨ ਗਏ ਸੀਗੇ ਉੱਥੇ ਇਹਨਾਂ ਨੇ ਮਹਿਲਾਵਾਂ ਦੇ ਲਈ ਇੱਕ ਐਨੇ ਗਲਤ ਤਰੀਕੇ ਦੀ ਜਿਹੜੀ ਆ ਇੱਕ ਐਗਜ਼ਾਮਪਲ ਦਿੱਤੀ ਹੈ ਜੱਟ ਸਮਾਜ ਬਾਰੇ ਵੀ ਪੰਡਤ ਸਮਾਜ ਬਾਰੇ ਵੀ ਤੇ ਮਹਿਲਾਵਾਂ ਬਾਰੇ ਵੀ ਉਸ ਨੂੰ ਮੈਂ ਜ਼ਰੂਰ ਨਹੀਂ ਚਾਹੁੰਦੀ ਕਿਉਂਕਿ ਐਡੀ ਸ਼ਰਮਨਾਕ ਇਹਨੂੰ ਕਿਹਾ ਹੀ ਨਹੀਂ ਜਾ ਸਕਦਾ ਉਹ ਤੁਹਾਨੂੰ ਸਭ ਨੂੰ ਪਤਾ ਹੀ ਨਾਲ ਸੁਣੀ ਵੀ ਹੋਣੀ ਹੈ ਲੇਕਿਨ ਇਹੋ ਜੀ ਜਿਹੜੀ ਸੋਚ ਜਿਹੜੀ ਰੱਖ ਕੇ ਮੈਨੂੰ ਇਹ ਹੀ ਨਹੀਂ ਸਮਝ ਆਉਂਦਾ ਕਿ ਇਹ ਇੱਕ ਆਪਣੇ ਇੱਕ ਮੁੱਖ ਮੰਤਰੀ ਦੇ ਅਹੁਦੇ ਤੇ ਰਹਿ ਚੁੱਕੇ ਨੇ ਇਹ ਕਿਸ ਤਰੀਕੇ ਦੇ ਨਾਲ ਅਹੁਦੇ ਤੇ ਰਹੇ ਨੇ ਇਸ ਤਰੀਕੇ ਦੇ ਨਾਲ ਔਰ ਜਿਹੜਾ ਇਹ ਸ਼ਬਦਾਵਲੀ ਔਰ ਜਿਹੜੇ ਐਗਜ਼ਾਮਪਲ ਇਹਨਾਂ ਨੇ ਵਰਤੀ ਹੈ ਹਾਊ ਡੇਅਰ ਹੀ ਕੈਨ ਡੂ ਥੈਟ ਹਾਊ ਡੇਅਰ ਹੀ ਕੈਨ ਸੇ ਥਿਸ ਟੂ ਮਹਿਲਾਵਾਂ ਕਿ ਤੁਸੀਂ ਜਿਹੜੀਆਂ ਮਹਿਲਾਵਾਂ ਨੇ ਉਹ ਇਸ ਤਰੀਕੇ ਦੀਆਂ ਹੈਗੀਆਂ ਨੇ ਔਰ ਸਭ ਤੋਂ ਜਿਹੜੀ ਸ਼ਰਮਨਾਕ ਗੱਲ ਸੀ ਉਹ ਜਿਹੜੀ ਅਮਰਤਾ ਵਿੰਗ ਉੱਤੇ ਖੜੇ ਸੀਗੇ ਉਹਨਾਂ ਨੇ ਬਿਲਕੁਲ ਚੁੱਪ-ਚਾਪ ਇਸ ਚੀਜ਼ ਨੂੰ ਸਹਿਨ ਕਰ ਲਿਆ ਕਿਉਂ ਸਹਿਨ ਕੀਤਾ ਇੱਕ ਵੋਟਾਂ ਪਿੱਛੇ ਲੇਕਿਨ ਅੱਛਾ ਗੱਲ ਤੇ ਇਹ ਹੁੰਦੀ ਕਿ ਕਿ ਮਹਿਲਾ ਇੱਕ ਮਹਿਲਾ ਹੋਣ ਦੇ ਨਾਤੇ ਉਸ ਟਾਈਮ ਉਹਨਾਂ ਨੂੰ ਰੋਕਦੀ ਕਿ ਤੁਸੀਂ ਗਲਤ ਕਹਿ ਰਹੇ ਹੋ ਤਾਂ ਤਾਂ ਕੋਈ ਨਾ ਮਹਿਲਾ ਮੰਨਦੀ ਕਿ ਤੁਸੀਂ ਉਹਨਾਂ ਦੇ ਇੱਜ਼ਤ ਦੇ ਲਈ ਖੜੇ ਹੋ ਉਹਨਾਂ ਨੇ ਪੱਕੇ ਚ ਖੜੇ ਹੋ ਇੱਕ ਜਾ ਕੇ ਉੱਥੇ ਰੋਟੀ ਹੱਥ ਤੇ ਧਰ ਕੇ ਖਾਣੀ ਇਹ ਤੁਹਾਡੀ ਵੋਟਾਂ ਜਿਹੜੀਆਂ ਇੱਕ ਉਹਨਾਂ ਨੂੰ ਅਟਰੈਕਟ ਕਰਨ ਦੇ ਲਈ ਤੁਸੀਂ ਕਰ ਰਹੇ ਹੋ ਐਓ ਜੀ ਹਟਕੰਡੇ ਚੀਪ ਤਰ੍ਹਾਂ ਦੇ ਹਟਕੰਡੇ ਅਪਣਾ ਕੇ ਐਓ ਜੀ ਚੀਪ ਸ਼ਬਦਾਵਲੀ ਐਓ ਜੀ ਮਨਾ ਕੇ ਇਸ ਤਰੀਕੇ ਨਾਲ ਜਿਹੜੀਆਂ ਮਹਿਲਾਵਾਂ ਨੇ ਇਹ ਤੁਹਾਡੇ ਖਿਲਾਫ ਨੇ ਮੈਂ ਇਹ ਗੱਲ ਕਹਿਨੀ ਆ ਹਰ ਮਹਿਲਾ ਨੂੰ ਪੰਜਾਬ ਦੀ ਮਹਿਲਾ ਨੂੰ ਇਹ ਕਹਿਣਾ ਚਾਹੀਏ ਕਿ ਇਸ ਦੇ ਅਗੇਂਸਟ ਆਵਾਜ਼ ਉਠਾਓ ਅਮਰਤਾ ਵਰਿੰਗ ਦੇ ਚੁੱਪ ਦੇ ਖਿਲਾਫ ਆਵਾਜ਼ ਉਠਾਓ ਚੰਨੀ ਸਾਭ ਦੇ ਜਿਹੜੇ ਹੈਗੇ ਨੇ ਸ਼ਬਦਾਂ ਦੇ ਘਾਸ ਆਵਾਜ਼ ਉਠਾਓ ਇਵਨ ਕੇ ਐਨਸੀਡਬਲ ਨੂੰ ਵੀ ਚਾਹੀਦਾ ਆ ਕਿ ਇਸ ਦੇ ਖਿਲਾਫ ਜਿਹੜੀ ਕੋਈ ਐਕਸ਼ਨ ਲੈਣਾ ਚਾਹੀਦਾ ਆ ਲੇਕਿਨ ਮੈਂ ਇਹ ਵੀ ਗੱਲ ਕਹਿਨੀ ਨਾਲ ਕਿ ਜੇ ਤੁਸੀਂ ਇੱਕ ਕਮਿਊਨਿਟੀ ਨੂੰ ਲੈ ਕੇ ਜੱਟ ਸਿੱਖਰੂ ਲੈ ਕੇ ਪੰਡਤਾਂ ਨੂੰ ਲੈ ਕੇ ਇਹੋ ਜਿਹਾ ਬਿਆਨ ਦੇ ਰਹੇ ਹੋ ਤੇ ਕੀ ਦਿਖਾਉਣਾ ਚਾਹੁੰਦੇ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਸਟੇਟ ਦੇ ਅੰਦਰ ਇਹ ਜਿਹੜੀ ਚੀਜ਼ ਆ ਇਹ ਬਹੁਤ ਖਿਲਾਫ ਹੈ ਅਗਰ ਅਮਨ ਸ਼ਾਂਤੀ ਸਟੇਟ ਦੀ ਭੰਗ ਵੀ ਹੁੰਦੀ ਹੈ ਮਹਿਲਾ ਜਿਹੜੀਆਂ ਨੇ ਸੜਕਾਂ ਤੇ ਉਤਰਦੀਆਂ ਨੇ ਤੁਹਾਡੇ ਮੈਂ ਕਹਿੰਦੀ ਹਾਂ ਕਾਨੂੰਨ ਦੀ ਜਿਹੜੀ ਹੈ ਇਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਜਾਂ ਇਸ ਚੀਜ਼ ਦਾ ਜ਼ਿੰਮੇਵਾਰ ਜਿਹੜੇ ਨੇ ਉਹ ਚੰਡੀ ਸਾਹਿਬ ਹੋਣਗੇ ਅਮਰਤਾ ਬਰੇਂਗ ਦੀ ਚੁੱਪ ਹੋਏਗੀ ਇਹਨਾਂ ਦੇ ਖਿਲਾਫ ਜਿਹੜੀ ਕਿ ਉਸ ਟਾਈਮ ਤੇ ਚੁੱਪ ਰਹੇ ਨੇ ਉਹ ਇਹਨਾਂ ਦੇ ਜ਼ਿੰਮੇਦਾਰ ਹੋਣਗੇ ਸ਼ਰਮ ਆਣੀ ਚਾਹੀਦੀ ਅਸੀਂ ਕਿਸ ਚ ਕੀ ਨੋਟਿਸ ਭੇਜਿਆ ਜੀ ਸ਼ੋ ਕਾਸ ਨੋਟਿਸ ਭੇਜਿਆ ਸੀ ਚੰਨੀ ਸਾਹਿਬ ਨੂੰ ਭੇਜ ਰਹੇ ਆ ਕਿ ਇਸ ਚੀਜ਼ ਦਾ ਜਵਾਬ ਦਿੱਤਾ ਜਾਵੇ ਸਾਡਾ ਕੱਲ ਤੱਕ ਜਵਾਬ ਦਿੱਤਾ ਜਾਵੇ ਜੇ ਉਹ ਕੱਲ ਤੱਕ ਇਸ ਚੀਜ਼ ਦਾ ਜਵਾਬ ਨਹੀਂ ਦਿੰਦੇ ਆ ਉਹਨਾਂ ਦੇ ਖਿਲਾਫ ਜਿਹੜੀ ਹੈ ਫੇਰ ਮੈਂ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੂੰਗੀ ਔਰ ਜਿਹੜੀਆਂ ਧਾਰਾਵਾਂ ਜਾਂ ਐਫਆਈਆਰ ਇਹਨਾਂ ਦੇ ਬਣਦੀਆਂ ਉਹ ਕਾਰਵਾਈ ਕੀਤੀ ਜਾਣ ਚਾਹੀਦੀ ਦੋ ਕੁੱਤੇ ਆਪਸ ਵਿੱਚ ਦੋਸਤ ਹੁੰਦੇ ਆ ਇੱਕ ਜੱਟ ਦਾ ਕੁੱਤਾ ਦਾ ਇੱਕ ਪੰਡਤ ਦਾ ਕੁੱਤਾ ਰੋਜ਼ ਇਕੱਠੇ ਹੁੰਣਾ ਮੈਂ ਤੁਹਾਨੂੰ ਇਹਨਾਂ ਦੀ ਸੁਣਾ ਰਿਹਾ ਬੱਲ ਕੇ ਬੜਕਰਾਂ ਦਾ ਲੀਡਰਾਂ ਦਾ ਕਿੰਨਾ ਬੁਰਾ ਹਾਲ ਹੈ ਆਵਾਜ਼ੀ ਪਾਰਟੀ ਕਰ ਕਾਲੀਆਂ ਦੇ ਤਾਂ ਦੋ ਆਲੇ ਇਕੱਠੇ ਹੋ ਕੇ ਸ਼ਾਮ ਨੂੰ ਗੱਲ ਕਰਨੇ ਵੀ ਕਿਆ ਖਾਦਾ ਅੱਜ ਸਨਾਬ ਡੱਬੂ ਡੱਬੂ ਕੁੱਤਾ ਸੀਗਾ ਜੱਟਾਂ ਦਾ ਉਹ ਕਹਿੰਦਾ ਯਾਰ ਮੈਂ ਕੀ ਖਾਣਾ ਅੱਜ ਫੇਰ ਮਨੂੰ ਉਹੀ ਦਿੱਤੀ ਗੇਰ ਦੀ ਸੁੱਕੀਆਂ ਰੋਟੀਆਂ ਪਰ ਉਹੀ ਖਾ ਗਿਆਆਂ ਬਸ ਮਾਨਦਾਨ ਦੇ ਬੰਨੇ ਬੈਠੇ ਹੈ ਨਹੀਂ ਤਾਂ ਮੈਂ ਕੰਤਾ ਛੱਡ ਜਾਂਦਾ ਉਹਨੂੰ ਪੁੱਛਿਆ ਤੈਨ ਗਿਆ ਸਾਡਾ ਕਹਿੰਦਾ ਅੱਜ ਦਾ ਕੰਝਗਾ ਸੀ ਗਿਆ ਅੱਜ ਖੀਰ ਕੋੜੇ ਬਣੇ ਸੀ ਐਸ਼ ਕਰਦੇ ਸੀ ਅਸੀਂ ਦੂਸਰੇ ਦਿਨ ਫੇਰ ਗੱਲ ਹੋਈ ਕਿਸੇ ਦਿਨ ਫੇਰ ਗੱਲ ਹੋਈ ਆਖਰ ਨੂੰ ਪੰਡਤ ਵਾਲਾ ਕੁੱਤਾ ਕਹਿੰਦਾ ਯਾਰ ਐਡੇ ਕਿਹੜੇ ਮਾਨਤਾਨ ਦਾ ਬੰਦਿਆ ਬੈਠਾ ਕੱਲ ਗਿਆ ਕਹਿੰਦਾ ਮਾਨਤਾਨ ਇਹ ਆ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਲੀਆਂ ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਣ ਬੋਝ ਜਾਣੀਆਂ ਲੜੀ ਜਾਂਦੀਆਂ ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਣ ਬਾਤ ਕਹਿੰਦੀ ਆਹੀ ਮਾਨਤਾਨ ਹੈ ਕਹਿੰਦਾ ਹੋਰ ਕੋਈ ਨਹੀਂ ਆਹੀ ਗੱਲ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਵਰਕਰਾਂ ਦੀ ਹੈ